ਅੰਮ੍ਰਿਤ ਸੰਚਾਰ ਕਰਦੀ ਆ। ਹਰ ਸਾਲ ਹਰ ਐਤਵਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਅੰਮ੍ਰਿਤ ਸੰਚਾਰ ਹੁੰਦਾ। ਉਹਨੇ ਕੀ ਕੀਤਾ? ਜੇ ਦਸਾਂ ਵੀਹਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਤਾ ਤੇ ਕ- ਬਹੁਤ ਚੰਗੀ ਗੱਲ ਕੀਤੀ ਆ। ਮੈਨੂੰ ਯਾਰ ਗੱਲ ਕਰਨ ਦੇ ਲਈ ਮੈਂ ਉੱਠ ਕੇ ਚੱਲ ਜਾਂਦਾ। ਜੇ ਉਹਨੇ
ਸਮਰਪਣ ਕਰਨਾ ਮਤਲਬ ਹਾਰ ਮੰਨਣਾ, ਆਪਣੇ ਆਪ ਨੂੰ ਪੇਸ਼ ਕਰ ਦੇਣਾ, ਤੇ ਫਿਰ ਕਹਿੰਦੇ ਅਸੀਂ ਬਹਾਦਰ ਬੜੇ ਹਾਂ। ਉਨੱਤੀ ਸਾਲ ਵਾਲਿਆਂ ਦੀ ਗੱਲ ਨਹੀਂ ਕਰਦੇ, ਕਿਸੇ ਹੋਰ ਦੀ ਗੱਲ ਨਹੀਂ ਕਰਦੇ। ਆਏ ਇੱਕ ਇੱਕ ਸਾਲ ਵਾਲੀ ਜੇਲ੍ਹ ਜੂਲ ਤਾਂ ਅਸੀਂ ਥਾਣਿਆਂ 'ਚ ਹੀ ਕੱਟਦੀ, ਕਿਸੇ ਥਾਣੇ 'ਚ ਵੀਹ ਦਿਨ, ਕਿਸੇ 'ਚ ਤੀਹ ਦਿਨ, ਨਜਾਇਜ਼ ਹਿਰਾਸਤਾਂ। ਤੁਹਾਡੇ ਸਾਹਮਣੇ ਹੀ ਹੈ। ਹਾਂਜੀ, ਔਰ ਬੜਾ ਵਧੀਆ ਜਿਹੜਾ ਇਕੱਠ ਹੈ ਔਰ ਲੰਬੇ ਸਮੇਂ ਤੋਂ ਗਰਮੀ ਦੇ ਵਿੱਚ ਲੋਕਾਂ ਦਾ ਆਉਣਾ, ਬੀਬੀਆਂ ਭੈਣਾਂ ਦਾ, ਨੌਜਵਾਨਾਂ ਦਾ, ਸਾਰੇ ਵੀਰਾਂ ਦਾ ਇੱਥੇ ਆਉਣਾ, ਉਹਦੇ ਤੋਂ ਸਪਸ਼ਟ ਹੈ ਕਿ ਲੋਕਾਂ ਦਾ ਹੁੰਗਾਰਾ ਕਿਸ ਤਰਫ ਹੈ ਔਰ ਲੋਕ ਕੀ ਚਾਹੁੰਦੇ ਨੇ। ਇਸ ਕਰਕੇ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਇਹ ਇਲਾਕਾ ਗੜ੍ਹ ਰਿਹਾ ਹੈ। ਹਾਂਜੀ, ਇੱਥੋਂ ਸਰਦਾਰ ਆਤਮਾ ਸਿੰਘ ਜੀ, ਬੀਬੀ ਉਪਿੰਦਰਜੀਤ ਕੌਰ ਜੀ, ਲੰਬਾ ਸਮਾਂ ਇੱਥੋਂ ਉਹਨਾਂ ਨੂੰ ਮਾਣ ਮਿਲਦਾ ਰਿਹਾ। ਇਸ ਕਰਕੇ ਇਹ ਇੱਥੇ ਕਹਿਣ ਕਹਾਉਣ ਦੀਆਂ ਗੱਲਾਂ ਨਹੀਂ ਕਿ ਬਾਕੀ ਜਿਹੜਾ ਹੈ ਕਿ ਅੱਜ ਹਰ ਕੋਈ ਮਹਿਸੂਸ ਕਰਦਾ ਹੈ ਕਿ ਇਹ ਚੋਣ ਜਿਹੜੀ ਹੈ ਪਾਰਲੀਮੈਂਟ ਦੇ ਵਿੱਚ ਸਾਡੀ ਸਹੀ ਆਵਾਜ਼ ਉਠਾਉਣ ਵਾਲਾ, ਸਾਡੇ ਮੁੱਦਿਆਂ ਨੂੰ ਸਹੀ ਰੂਪ ਵਿੱਚ ਬੁਲੰਦ ਆਵਾਜ਼ ਵਿੱਚ ਚੁੱਕਣ ਵਾਲਾ ਉੱਥੇ ਕੋਈ ਜਾਣਾ ਚਾਹੀਦਾ ਹੈ ਔਰ ਤਜਰਬੇਕਾਰ ਜਾਣਾ ਚਾਹੀਦਾ ਹੈ। ਹਾਂਜੀ, ਤੇ ਉਹ ਮੇਰਾ ਖਿਆਲ ਹੈ ਕਿ ਕਿਸੇ ਨੂੰ ਭੁਲੇਖਾ ਨਹੀਂ ਗਿਆ ਮੇਰੀ ਕਾਰਗੁਜ਼ਾਰੀ ਬਾਰੇ, ਮੇਰੇ ਸੁਭਾਅ ਬਾਰੇ। ਹਾਂਜੀ, ਮੈਂ ਕਿਸ ਤਰ੍ਹਾਂ ਦਾ ਕੰਮ ਕਰਦਾ ਹਾਂ ਔਰ ਕਿਸ ਤਰ੍ਹਾਂ ਵਿਚਰਦਾ ਹਾਂ, ਕਿਸ ਤਰ੍ਹਾਂ ਲੋਕਾਂ ਨਾਲ ਸਾਂਝ ਰੱਖਦਾ ਹਾਂ, ਤੇ ਕਿਸੇ ਨੂੰ ਓਹਲਾ ਨਹੀਂ। ਇਸੇ ਕਰਕੇ ਮੈਂ ਤਾਂ ਵੋਟ ਹੀ ਇਸ ਆਧਾਰ ਤੇ ਮੰਗਦਾ ਕਿ ਭਾਈ ਜੇ ਮੇਰੀ ਕਰਤੂਤ ਚੰਗੀ ਹੈ, ਜੇ ਮੇਰੀ ਕਾਰਗੁਜ਼ਾਰੀ ਚੰਗੀ ਹੈ, ਜੇ ਮੈਂ ਕਦੀ ਕਿਸੇ ਆਪਣੇ ਸਟੈਂਡ ਤੋਂ ਸੱਜੇ ਖੱਬੇ ਕਿਹਾ ਹਾਂ, ਜਾਂ ਮੈਂ ਜਿਹੜਾ ਜਿਸ ਸਟੈਂਡ ਤੇ ਮੈਂ ਸ਼ੁਰੂਆਤ ਕੀਤੀ ਜੇ ਅੱਜ ਵੀ ਉਹਦੇ 'ਚ ਕੋਈ ਕਸਰ ਹੈ, ਚਾਹੇ ਪੰਥ ਦੀ ਗੱਲ ਹੋਵੇ, ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਕਿਸੇ ਵੀ ਵਰਗ ਦੀ ਗੱਲ ਹੋਵੇ। ਹਾਂ, ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਹੈ ਉਹ ਮਜ਼ਬੂਤ ਰਹਿਣੀ ਚਾਹੀਦੀ ਹੈ। ਪੰਜਾਬ ਦੇ ਅੰਦਰ ਸ਼ਾਂਤੀ ਜ਼ਰੂਰ ਰਹਿਣੀ ਚਾਹੀਦੀ ਹੈ। ਅਸੀਂ ਬੜੇ ਪਿੱਛੇ ਪੈ ਗਏ ਹਾਂ ਪਹਿਲੋਂ ਹੀ, ਹੋਰ ਤਰ੍ਹਾਂ ਦਾ ਵਾਤਾਵਰਨ ਬਣ ਬਣ ਕੇ ਜੋ ਕੁਛ ਇੱਥੇ ਪੰਜਾਬ ਦਾ ਮਤਲਬ ਪਿੱਛੇ ਚਲਾ ਗਿਆ।
ਅਸੀਂ ਚਾਹੁੰਦੇ ਕਿ ਇੱਥੇ ਸ਼ਾਂਤੀ ਰਹੇ, ਭਾਈਚਾਰਕ ਸਾਂਝ ਜਿਹੜੇ ਸਮੁੱਚੇ ਰੂਪ 'ਚ ਪੰਜਾਬੀ ਜਿਹੜੇ ਨੇ ਇੱਕ ਮੁੱਠ ਹੋ ਕੇ ਖੁਸ਼ੀ ਦੇ ਨਾਲ ਆਪਦੀਆਂ ਜ਼ਿੰਦਗੀਆਂ ਬਤੀਤ ਕਰਨ, ਤਾਂ ਕਿ ਜਿਹੜਾ ਸਾਡਾ ਪੰਜਾਬ ਹੈ ਉਹ ਤਰੱਕੀ ਕਰ ਸਕੇ। ਤੇ ਤਰੱਕੀ ਤਾਂ ਹੀ ਕਰੂ ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੋਊ ਤੇ ਇੱਥੇ ਸ਼ਾਂਤੀ ਹੋਊ।
ਵਲਟੋਹਾ ਸਾਹਿਬ, ਤੁਸੀਂ ਹਲਕਾ ਖਡੂਰ ਸਾਹਿਬ ਇੱਕ ਪੰਥਕ ਸੀਟ ਹੈ ਔਰ ਤੁਸੀਂ ਉੱਥੋਂ ਹੀ ਚੋਣ ਮੈਦਾਨ 'ਚ ਉਤਰੇ ਹੋ। ਕੀ ਲੱਗਦਾ ਕਿ ਕਿਹੜੇ ਤੁਹਾਡੇ ਕੋਲ ਅਜਿਹੇ ਮੁੱਦੇ ਨੇ ਜਿਹੜੇ ਉੱਥੋਂ ਦੇ ਲੋਕਾਂ ਦੇ ਵਾਸਤੇ ਬਹੁਤ ਜ਼ਰੂਰੀ ਨੇ?
ਦੇਖੋ, ਮੈਂ ਇੱਥੇ ਸਪੀਚ ਦਿੰਦਿਆਂ ਵੀ ਗੱਲ ਕੀਤੀ ਸੀ ਕਿ ਮੁੱਦਿਆਂ ਦੀ ਗੱਲ ਕਰੀਏ, ਪੰਜਾਬ ਦੇ ਤੇ ਪੰਥ ਦੇ ਬਹੁਤ ਮੁੱਦੇ ਆ, ਬੜੇ ਮਸਲੇ ਆ, ਜੇ ਉਹ ਗਿਣਨ ਲੱਗਾਂਗੇ ਤਾਂ ਬਹੁਤ ਲੰਬੀ ਲਿਸਟ ਹੈ। ਪਰ ਜੇ ਪੰਥ ਦਾ ਤੇ ਪੰਜਾਬ ਦਾ ਸਭ ਤੋਂ ਅਹਿਮ ਮੁੱਦਾ ਤੇ ਸਾਂਝਾ ਮੁੱਦਾ ਆ, ਜਿਹੜਾ ਕਿ ਬਹੁਤ ਵੱਡਾ ਗੰਭੀਰ ਮਸਲਾ ਆ, ਉਹ ਹੈਗਾ ਬੰਦੀ ਸਿੰਘਾਂ ਦੀ ਰਿਹਾਈ ਦਾ। ਕਿਸੇ ਨੂੰ ਕਿਸੇ ਨੂੰ ਉਹਨਾਂ ਦਾ ਵਾਰਸ ਬਣਨਾ ਪਊ, ਉਹਨਾਂ ਲਈ ਲੜਾਈ ਲੜਨੀ ਪਊ। ਜਿਹੜੀ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ, ਜਿਹੜਾ ਉਹਨਾਂ ਨਾਲ ਧੱਕਾ ਹੋ ਰਿਹਾ ਹੈ, ਉਹਦੇ ਤੋਂ ਉਹਨਾਂ ਨੂੰ ਸੁਰਖਰੂ ਕਰਾਉਣਾ ਪਊ, ਉਹਦੇ ਵਾਸਤੇ ਲੜਾਈ ਲੜਨੀ ਪਊ। ਔਰ ਸਭ ਤੋਂ ਪਹਿਲਾ ਮੁੱਦਾ ਇਹੀ ਹੈ ਕਿ ਜਿਹੜੇ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ, ਜਿਹੜੇ ਉਨੱਤੀ ਉਨੱਤੀ ਸਾਲ ਤੋਂ ਫਾਂਸੀ ਦੇ ਤਖਤੇ 'ਤੇ ਖੜੋਤੇ ਨੇ, ਉਹਨਾਂ ਦਾ ਘਰ ਆਉਣਾ ਬਹੁਤ ਜ਼ਰੂਰੀ। ਤੇ ਔਰ ਇਸ ਤੋਂ ਇਲਾਵਾ ਜਿੱਥੇ ਪੰਜਾਬ ਦੇ ਹੋਰ ਮਸਲੇ ਨੇ, ਚਾਹੇ ਕਿਸਾਨੀ ਦੇ ਹੈ, ਮਜ਼ਦੂਰਾਂ ਦੇ, ਵਪਾਰੀਆਂ ਦੇ ਹੈ, ਉਹ ਤਾਂ ਹੈਗੇ ਹੀ ਹੈਗੇ ਆ, ਜਾਂ ਜਿਹੜੇ ਡਿਵੈਲਪਮੈਂਟ ਦੇ ਨਾਲ ਆ ਉਹ ਵੀ ਹੈਗੇ ਆ। ਨਰੇਗਾ ਜਿਹੜੀ ਹੈ, ਜਿਹੜਾ ਇੱਥੇ ਗਰੀਬਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ, ਜਾਂ ਜਿਹੜੇ ਕੱਚੇ ਤੋਂ ਪੱਕੇ ਮਕਾਨਾਂ ਦੀ ਸਕੀਮ ਹੈ ਗੌਰਮੈਂਟ ਆਫ ਇੰਡੀਆ ਦੀ, ਹਾਂਜੀ, ਚਾਹੇ ਰਾਸ਼ਨ ਦੀ ਗੱਲ ਹੈ, ਸਕੀਮ ਹੈ ਉਹ, ਕਿਉਂਕਿ ਉਹਦਾ ਮੁਲਾਂਕਣ ਕਰਨਾ, ਉਹਦੀ ਜਿਹੜੀ ਹੈ ਸਰਵੇਲੈਂਸ ਕਰਨੀ ਜਿਹੜੀ ਹੈ, ਉਹ ਆਪਣੇ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਦਾ ਅਧਿਕਾਰ ਹੁੰਦਾ ਹੈ। ਉੱਥੇ ਕਿਸੇ ਨੂੰ ਕੁਤਾਹੀ ਨਹੀਂ ਕਰਨ ਦੇਵਾਂਗੇ ਔਰ ਜਿਹੜੇ ਹੱਕਦਾਰ ਲੋਕ ਨੇ ਉਹਨਾਂ ਤੱਕ ਉਹਨਾਂ ਦਾ ਹੱਕ ਪਹੁੰਚੇ ਔਰ ਵੱਧ ਤੋਂ ਵੱਧ ਉਹਨਾਂ ਵਾਸਤੇ ਜਿਹੜੀ ਸਕੀਮ ਹੈ ਉਹ ਇੱਥੋਂ ਤੱਕ ਪਹੁੰਚੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਖੁਸ਼ਹਾਲੀ ਵਾਸਤੇ ਕੋਈ ਨਾ ਕੋਈ ਅਜਿਹਾ ਰਸਤਾ ਖੁੱਲ੍ਹਣਾ ਚਾਹੀਦਾ ਕਿ ਜਿਹਦੇ ਨਾਲ ਸਾਰੇ ਭਾਈਚਾਰੇ, ਸਾਰੇ ਵਰਗ ਜਿਹੜੇ ਖੁਸ਼ਹਾਲ ਹੋ ਸਕਣ। ਉਹ ਹੈਗਾ ਆ ਕਿ ਜਿਹੜਾ ਵਾਹਗਾ ਬਾਰਡਰ ਹੈ, ਜਿੱਥੋਂ ਪਾਕਿਸਤਾਨ, ਮੱਧ ਏਸ਼ੀਆ, ਅਰਬ ਕੰਟਰੀਜ਼, ਅਫਗਾਨਿਸਤਾਨ ਤੇ ਹੋਰ ਦੇਸ਼ਾਂ ਦੇ ਵਿੱਚ ਸਾਡੇ ਜਿਹੜੀਆਂ ਵਸਤਾਂ ਨੇ ਇੱਥੋਂ ਜਿਹੜੀਆਂ ਪੈਦਾ ਹੁੰਦੀਆਂ ਨੇ, ਉਹ ਉੱਥੇ ਪਹੁੰਚ ਸਕਣ, ਤਾਂ ਕਿ ਜਿਹੜਾ ਸਾਡੇ ਲੋਕਾਂ ਨੂੰ ਸਹੀ ਰੇਟ, ਵਧੀਆ ਰੇਟ ਮਿਲ ਸਕਣ। ਤੇ ਉਹ ਜਿਹੜਾ ਇੰਟੀਗ੍ਰੇਟਡ ਚੈੱਕ ਪੋਸਟ ਹੈ ਵਾਹਗਾ ਦੀ, ਅਟਾਰੀ ਬਾਰਡਰ ਦੀ, ਉਹਦੀ ਜਿਹੜੀ ਹੈ ਦੁਬਾਰਾ ਤੋਂ ਸ਼ੁਰੂਆਤ ਹੋਵੇ। ਬੜਾ ਵੱਡਾ ਧੋਖਾ ਹੈ ਪੰਜਾਬ ਦੇ ਨਾਲ ਕਿ ਸਾਰਾ ਕੁਛ ਹੀ ਚੱਕ ਕੇ ਜਿਹੜਾ ਵਪਾਰ ਦਾ ਰਸਤਾ ਸੀਗਾ ਉਹ ਗੁਜਰਾਤ ਲੈ ਗਏ ਹੈ। ਔਰ ਜੇ ਲਾਹੌਰ ਵੀ ਕੋਈ ਚੀਜ਼ ਆਉਣੀ ਹੁੰਦੀ ਹੈ ਤੇ ਗੁਜਰਾਤ ਤੋਂ ਕਰਾਚੀ ਜਾਂਦੀ ਹੈ ਤੇ ਕਰਾਚੀ ਤੋਂ ਭੌਂ ਕੇ ਲਾਹੌਰ ਆਉਂਦੀ। ਐਡਾ ਵੱਡਾ ਤੁਸੀਂ ਦੇਖੋਗੇ ਪੰਜ ਸੱਤ ਕਿਲੋਮੀਟਰ ਤੇ ਅਟਾਰੀ ਬਾਰਡਰ ਤੋਂ ਲਾਹੌਰ ਹੋਵੇ, ਹਾਂਜੀ, ਤੇ ਕਿੰਨੇ ਸੈਂਕੜੇ ਹਜ਼ਾਰਾਂ ਕਿਲੋਮੀਟਰ ਚੱਲ ਕੇ ਜਿਹੜਾ ਵਾਇਆ ਸਮੁੰਦਰ ਜਿਹੜਾ ਹੈ ਉਹ ਚੀਜ਼ ਪਹੁੰਚੇ, ਤੇ ਆਪਣੇ ਆਪ 'ਚ ਹੀ ਇਹ ਇੱਕ ਤਰ੍ਹਾਂ ਦਾ ਜਿਹੜਾ ਆ ਉਹ ਧੱਕਾ ਤੇ ਬੇਇਨਸਾਫੀ ਜਿਹੜੀ ਆ ਉਹਦੇ 'ਚ ਨਜ਼ਰ ਆਉਂਦੀ ਹੈ।
ਵਲਟੋਹਾ ਸਾਹਿਬ, ਹਲਕਾ ਖਡੂਰ ਸਾਹਿਬ ਇੱਕ ਹੌਟ ਸੀਟ ਮੰਨੀ ਜਾ ਰਹੀ ਹੈ ਔਰ ਇਸ ਨੂੰ ਲੈ ਕੇ ਜੇਕਰ ਮੈਂ ਗੱਲ ਕਰਾਂ ਤਾਂ ਚੁਣੌਤੀ ਕਿਸ ਨੂੰ ਸਮਝਦੇ ਹੋ? ਵਿਰਸਾ ਸਿੰਘ ਵਲਟੋਹਾ ਚੁਣੌਤੀ ਕਿਸ ਨੂੰ ਸਮਝਦੇ?
ਅੰਮ੍ਰਿਤਪਾਲ ਦੀ ਅ, ਉਮੀਦਵਾਰੀ ਲੈ ਕੇ ਪੰਥਕ ਨੌਜਵਾਨ ਜਿਹੜੇ ਨੇ ਉਤਸ਼ਾਹਤ ਨਜ਼ਰ ਆ ਰਹੇ ਨੇ, ਵਿਰਸਾ ਵਲਟੋਹਾ ਕਿਵੇਂ ਦੇਖਦੇ ਹੋ?
ਇੱਕ ਆਹ ਸਵਾਲ। ਤੇ ਮੈਂ ਪੰਥਕ ਨਹੀਂ ਗਾ? ਮੈਂ ਤਾਂ ਸਿੱਧਾ ਕਹਿਣਾ, ਜੇ ਪੰਥਕ ਦੀ ਗੱਲ ਹੀ ਹੈ ਤੇ ਮੇਰੇ ਨਾਲ ਆਹਮੋ ਸਾਹਮਣੇ ਆ ਜਾਓ।